ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਆਪਣੀ ਇਹ ਦੰਦਾਂ ਦੀ ਸਾਂਭ ਸੰਭਾਲ ਬਾਰੇ ਆ, ਤੇ ਵੀ ਦੰਦਾਂ ਦੀ ਸਾਂਭ ਸੰਭਾਲ ਆਪਾਂ ਕਿਵੇਂ ਕਰਨੀ ਆ। ਤੇ ਕਈਆਂ ਦੇ ਦੰਦ ਵੀ ਦੇਖਿਆ ਹੋਣਾ ਪਿਛਲੀ ਉਮਰ ਦੇ ਵਿੱਚ ਜਾ ਕੇ ਕਾਲੇ ਜਿਹੇ ਹੋ ਜਾਂਦੇ ਆ, ਜਾਂ ਜਾੜ ਜਾੜਾਂ ਜਿਹੜੀਆਂ ਉਹ ਕਾਲੀਆਂ ਹੋ ਜਾਂਦੀਆਂ, ਉਹਨਾਂ ਨੂੰ ਕਹਿੰਦੇ ਆ ਕਿ ਦੰਦਾਂ ਨੂੰ ਕੀੜਾ ਲੱਗਣਾ। ਉਹ ਹੁੰਦਾ ਕਦੋਂ ਆ? ਜਦੋਂ ਆਪਾਂ ਪਹਿਲੀ ਉਮਰ ਦੇ ਵਿੱਚ ਦੰਦਾਂ ਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਨਹੀਂ ਕਰਦੇ, ਉਹ ਉਦੋਂ ਹੁੰਦਾ ਵਾ ਉਹ। ਤੇ ਜਦੋਂ ਜਾਂ ਆਪਾਂ ਨੂੰ ਟੂਥਬ੍ਰਸ਼ ਦਾ ਪਤਾ ਨਹੀਂ ਹੁੰਦਾ ਵੀ ਕਿਹੜੀ ਪੇਸਟ ਕਰਨੀ ਆ ਆਪਾਂ, ਤੇ ਆਪਾਂ ਉੱਦਾਂ ਜਿਹੜੀ ਬਾਜ਼ਾਰ ਤੋਂ ਮਿਲ ਜਾਂਦੀ ਆਪਾਂ ਉਹੀ ਚੱਕ ਲਿਆਉਂਦੇ ਤੇ ਉਹੀ ਕਰੀ ਜਾਂਦੇ ਆ। ਤੇ ਉਹਦੇ ਨਾਲ ਕੀ ਹੁੰਦਾ ਵਾ, ਕੈਮੀਕਲ ਹੁੰਦਾ ਉਹਨਾਂ ਦੇ ਵਿੱਚ, ਤੇ ਕੈਮੀਕਲ ਆਪਣੇ ਦੰਦਾਂ ਨੂੰ ਸਾਫ਼ ਕਰਨ ਦੀ ਬਜਾਏ ਉਹਨਾਂ ਨੂੰ ਖਰਾਬ ਜ਼ਿਆਦਾ ਕਰਦਾ ਵਾ ਉਹ। ਤੇ ਪਹਿਲੀ ਉਮਰ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਬਜ਼ੁਰਗ ਕੀ ਕਰਦੇ ਸੀਗੇ, ਦਾਤਣਾ ਜ਼ਿਆਦਾ ਕਰਦੇ ਸੀਗੇ, ਕਿਉਂਕਿ ਦਾਤਣਾ ਦੇ ਵਿੱਚ ਕਿਹੜਾ ਕੋਈ ਕੈਮੀਕਲ ਆ, ਤੇ ਤਾਂ ਕਰਕੇ ਉਹਨਾਂ ਦੇ ਦੰਦ ਸਟਰੋਂਗ ਰਹਿੰਦੇ ਸੀਗੇ, ਵਧੀਆ ਰਹਿੰਦੇ ਸੀਗੇ, ਕਿਉਂਕਿ ਗੰਨੇ ਗੁੰਨੇ ਆਮ ਹੀ ਚੂਪ ਲੈਂਦੇ ਸੀਗੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਗੰਨਾ ਫੜਾ ਕੇ ਦੇਖ ਲਓ ਵੀ ਚੂਪਿਆ ਨਹੀਂ ਜਾਣਾ ਇਹਨਾਂ ਤੋਂ। ਤਾਂ ਕਰਕੇ ਕਹਿੰਦਾ ਵੀ ਢੇਰ ਸਾਰੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਪੇਸਟਾਂ ਆ ਰਹੀਆਂ ਜਿਨ੍ਹਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕੈਮੀਕਲ ਆ। ਉਹ ਕੈਮੀਕਲ ਉਹ ਜਿਹੜਾ ਸਾਰਾ ਉਹ ਦੰਦਾਂ ਨੂੰ ਖਰਾਬ ਕਰ ਕਰ ਦਿੰਦਾ ਆਪਾਂ ਨੂੰ ਸਾਫ਼ ਕਰਨ ਦੀ ਬਜਾਏ। ਤੇ ਉਦੋਂ ਬਚਿਆ ਕਿਵੇਂ ਜਾ ਸਕੇ ਤੇ ਉਹਦੀ ਥਾਂ 'ਤੇ ਆਪਾਂ ਕੀ ਯੂਜ ਕਰਨਾ, ਮੈਂ ਦੋ ਪ੍ਰੋਡਕਟ ਤੁਹਾਨੂੰ ਦਿਖਾਊਂਗਾ ਇਹੋ ਜਿਹੇ ਜੋ ਕਿ ਬਹੁਤ ਹੀ ਵਧੀਆ ਵਾ। ਤੇ ਇੱਕ ਤਾਂ ਮੇਰੇ ਕੋਲ ਹੈਗੀ ਹਿਮਾਲਿਆ ਦੀ ਪੇਸਟ ਆ, ਸਪਾਰਕਲਿੰਗ ਵਾਈਟ ਟੂਥਪੇਸਟ ਆ ਹਿਮਾਲਿਆ ਦੀ। ਆਹ ਕੈਮਰਾ ਨੇੜੇ ਕਰਕੇ ਦਿਖਾ ਦੀ ਇਹਨਾਂ ਨੂੰ। ਤੇ ਇੱਕ ਇਹ ਤੇ ਇੱਕ ਆ ਹਾਇਓਰਾ ਕੇ ਦਾ ਮਾਊਥ ਵਾਸ਼ ਆ, ਹਿਮਾਲਿਆ ਦਾ ਹੀ ਇਹ ਆ। ਤੇ ਇਹਦੇ ਬਾਰੇ ਤੁਹਾਨੂੰ ਮੈਂ ਅੱਜ ਦੱਸੂੰਗਾ ਵੀ ਕਿੱਦਾਂ ਇਹ ਯੂਜ ਕਰਨੇ ਆ, ਕੀ ਕੀ ਇਹਦੇ 'ਚ ਗਰੰਟੀਡ ਦਿੱਤੇ ਗਏ ਹੈਗੇ, ਤੇ ਸਾਰੀ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਜੇ ਚੰਗੀ ਲੱਗੀ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ। ਤੇ ਜਿਹੜੀ ਇਹ ਪੇਸਟ ਹੈਗੀ, ਇਹ ਮੈਂ ਖੁਦ ਯੂਜ ਕਰਦਾ ਇਹ ਘਰੇ ਆਪਦੇ, ਤੇ ਨਾਲ ਹੀ ਆ ਮਾਊਥ ਵਾਸ਼ ਆ। ਆਮ ਤੌਰ 'ਤੇ ਕੀ ਹੁੰਦਾ, ਜਿਹੜੇ ਲੋਕ ਆ ਉਹ ਉਹਨਾਂ ਨੂੰ ਯਾਨੀ ਕਿ ਬਰੁਸ਼ ਬੁਰਸ਼ ਕਰਨ ਦਾ ਤਾਂ ਪਤਾ ਹੁੰਦਾ, ਯਾਨੀ ਕਿ ਸੁਬਾਹ ਇੱਕ ਟਾਈਮ ਬੁਰਸ਼ ਤਾਂ ਕਰ ਲਿਆ, ਪਰ ਉਹਨਾਂ ਨੂੰ ਆਹ ਮਾਊਥ ਵਾਸ਼ ਬਾਰੇ ਬਿਲਕੁਲ ਹੀ ਪਤਾ ਨਹੀਂ ਪਿੰਡਾਂ ਦੇ ਲੋਕਾਂ ਨੂੰ। ਤੇ ਇਹ ਬਹੁਤ ਹੀ ਜ਼ਰੂਰੀ ਆ, ਇਹ ਇਹ ਕਰਨਾ ਹੀ ਕਰਨਾ ਹੁੰਦਾ ਗਾ ਇਹ। ਤੇ ਕੀੜਾ ਲੱਗਣ ਤੋਂ ਯਾਨੀ ਕਿ ਜ਼ਿਆਦਾ ਸੇਫਟੀ ਤਾਂ ਇਸੇ ਦੀ ਹੋਈ ਹੈਗੀ। ਤੇ ਯਾਨੀ ਕਿ ਆਹ ਜਿਹੜੀ ਪੇਸਟ ਵੀ ਉਹ ਕੀ ਕਰਦੇ ਹੈਗੇ, ਇੱਕ ਟਾਈਮ ਹੀ ਬੁਰਸ਼ ਕਰਦੇ ਹੈਗੇ, ਯਾਨੀ ਕਿ ਸੁਬਾਹ ਉੱਠਣ ਸਾਰ ਹੀ ਬੁਰਸ਼ ਕਰ ਲਿਆ, ਸ਼ਾਮ ਨੂੰ ਰਾਤ ਨੂੰ ਪੈਣ ਲੱਗੇ ਕਰਦੇ ਨੀਗੇ। ਜੇ ਦੋ ਟਾਈਮ ਕਰੋ ਤਾਂ ਤੁਸੀਂ ਬਾਹਲਾ ਵਧੀਆ ਵਾ। ਬੈਕਟੀਰੀਆ ਜਿਹੜੇ ਉਹ ਰਾਤ ਨੂੰ ਜ਼ਿਆਦਾ ਫੈਲਦੇ ਹੈਗੇ, ਕਿਉਂਕਿ ਖਾਣਾ ਖਾਧਾ ਹੁੰਦਾ, ਦੁੱਧ ਪੀਤਾ ਹੁੰਦਾ ਗਾ, ਰਾਤ ਨੂੰ ਗਰੋਥ ਜ਼ਿਆਦਾ ਬੈਕਟੀਰੀਆ ਦੀ ਰਾਤ ਨੂੰ ਹੁੰਦੀ ਹੈਗੀ। ਤੇ ਇਹ ਤੁਸੀਂ ਦੋ ਟਾਈਮ ਬੁਰਸ਼ ਕਰਨਾ ਇਹਦਾ। ਤੇ ਇਹਦਾ ਲਿਖਿਆ ਹੋਇਆ ਨਾ ਨੋ ਕੈਮੀਕਲ ਬਲੀਚ, ਤੇ ਇਹ ਯਾਨੀ ਕਿ ਬਿਲਕੁਲ ਹੀ ਕੈਮੀਕਲ ਹੈ ਨਹੀਂ ਗਾ। ਤੇ papaya and pineapple enzyme enzyme ਦਿੱਤੇ ਗਏ ਪਪਾਇਆ ਤੇ ਪਾਈਨਐਪਲ ਦੇ। ਤੇ ਇਹਦੇ 'ਚ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਹੈ ਜਿਹੜੀ ਜ਼ਰੂਰੀ ਆ ਬਹੁਤ ਹੀ।
ਯਾਨੀ ਕਿ ਜਿਹੜੇ ਚਿਲਡਰਨ ਬੱਚੇ ਆ, ਛੇ ਸਾਲ ਤੋਂ ਉੱਪਰ ਦੇ ਬੱਚੇ ਨੂੰ ਯੂਜ਼ ਕਰ ਸਕਦੇ ਆ, ਛੇ ਸਾਲ ਤੋਂ ਘੱਟ ਦੇ ਬੱਚੇ ਲਈ ਨਹੀਂ ਗੀ ਇਹ। ਛੇ ਸਾਲ ਤੋਂ, ਜੇ ਤੁਹਾਡਾ ਬੱਚਾ ਛੇ ਸਾਲ ਤੋਂ ਉੱਪਰ ਆ ਤਾਂ ਤੁਸੀਂ ਉਹਨੂੰ ਕਰਵਾ ਸਕਦੇ ਹੈਗੇ ਇਹ। ਤੇ ਰੇਟ ਇਹਦਾ ਹੈਗਾ ਗਾ ਪਚਾਨਵੇਂ ਰੁਪਈਏ। ਹੁਣ ਬਾਜ਼ਾਰ ਦੇ ਵਿੱਚ ਤੁਹਾਨੂੰ ਆਮ ਹੀ ਇਹ ਜੇ ਮਨਿਆਰੀ ਵਾਲੀ ਦੁਕਾਨ ਤੋਂ ਨਹੀਂ ਮਿਲਦਾ, ਮੈਡੀਕਲ ਤੋਂ ਤੁਹਾਨੂੰ ਆਮ ਹੀ ਮਿਲ ਜੂਗੀ ਇਹ। ਨੱਬੇ ਪਚਾਨਵੇਂ ਰੁਪਏ ਦੇ ਵਿੱਚ ਮਿਲ ਜਾਂਦੀ ਹੈ, ਮੈਡੀਕਲ ਤੋਂ ਆਮ ਹੀ ਮਿਲ ਜਾਂਦੀ ਹੈ ਇਹ। ਨਾ ਇਹਦਾ ਹੈਗਾ ਸਪਾਰਕਲਿੰਗ ਵਾਈਟ। ਇਹਨਾਂ ਦੀਆਂ ਦੋ ਤਿੰਨ ਟੂਥਪੇਸਟਾਂ ਆਉਂਦੀਆਂ, ਇੱਕ ਆਉਂਦੀ ਹੈ ਕੰਪਲੀਟ ਕੇਅਰ, ਯਾਨੀ ਕਿ ਵੈਸੇ ਤਾਂ ਦੂਸਰੀਆਂ ਵੀ ਵਧੀਆ, ਮੈਂ ਜ਼ਿਆਦਾਤਰ ਇਹ ਯੂਜ਼ ਕਰਦਾ ਕਿਉਂਕਿ ਵਾਈਟ ਬਹੁਤ ਕਰਦੀ ਦੰਦਾਂ ਨੂੰ ਇਹ। ਤੇ ਯਾਨੀ ਕਿ ਬਹੁਤ ਹੀ ਵਧੀਆ ਟੂਥਪੇਸਟ ਹੈ। ਹਿਮਾਲਿਆ ਦੇ ਸਾਰੇ ਪ੍ਰੋਡਕਟ ਹੀ ਵਧੀਆ ਹੁੰਦੇ ਤਕਰੀਬਨ। ਤੇ ਇੱਕ ਆਹ ਹੈਗਾ ਮਾਊਥ ਵਾਸ਼ ਹਾਈਔਰਾ ਕੇ ਦਾ। ਇਹ ਕੀ ਕਰਨਾ, ਇਹ ਤੁਸੀਂ ਖਾਣਾ ਖਾਣ ਤੋਂ ਬਾਅਦ ਚ, ਜੇ ਮੰਨ ਲਓ ਤੁਸੀਂ ਤਿੰਨ ਟਾਈਮ ਖਾਣਾ ਖਾਂਦੇ ਆ ਜਾਂ ਦੋ ਟਾਈਮ ਖਾਣਾ ਖਾਂਦੇ ਆ ਤਾਂ ਦੋ ਟਾਈਮ ਕਰਨਾ, ਜੇ ਤਿੰਨ ਟਾਈਮ ਖਾਣਾ ਖਾਂਦੇ ਆ ਤਾਂ ਤਿੰਨ ਟਾਈਮ ਕਰਨਾ। ਕਰਨਾ ਕਿਵੇਂ? ਇਹਦੇ ਉੱਤੇ ਢੱਕਣ ਦਿੱਤਾ ਹੋਇਆ ਇੱਕ ਆਹ, ਇਹਦੇ ਵਿੱਚ ਨੂੰ ਥੋੜ੍ਹਾ ਜਿਹਾ ਪਾ ਲੈਣਾ, ਢਾਈ ਐਮ ਐਲ ਜਾਂ ਪੰਜ ਐਮ ਐਲ ਪਾ ਕੇ ਇਹਦੀ ਕੁਰਲੀ ਕਰਨੀ ਆ। ਮੂੰਹ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਅੱਧਾ ਮਿੰਟ ਰੱਖਣਾ। ਇਹਦੇ ਤੇ ਲਿਖਿਆ ਹੋਇਆ ਉੱਪਰ ਇਹਦੇ ਆ ਤੀਹ ਸੈਕਿੰਡ, ਇਹਨੂੰ ਅੱਧਾ ਮਿੰਟ ਰੱਖਣਾ ਇਹਨੂੰ ਮੂੰਹ ਦੇ ਵਿੱਚ। ਅੱਧਾ ਮਿੰਟ ਰੱਖ ਕੇ ਇਹਨੂੰ ਬਾਅਦ 'ਚ ਇਹਦੀ ਕੁਰਲੀ ਕਰ ਲੈਣੀ ਹੈਗੀ। ਤੇ ਇੱਕ ਇਹਦੀ ਗੱਲ ਹੋਰ ਤੁਹਾਨੂੰ ਮੈਂ ਦੱਸਣੀ ਹੈ ਜਿਹੜੀ ਜ਼ਰੂਰੀ ਆ, ਉਹ ਬੱਚੇ ਨੂੰ ਨਾ ਕਰਨ, ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ, ਬਾਰਾਂ ਸਾਲ ਤੋਂ ਉੱਪਰ ਦੇ ਬੱਚੇ ਇਹਨੂੰ ਕਰ ਸਕਦੇ ਹੈਗੇ। ਤੇ ਯਾਨੀ ਕਿ ਇਹਦਾ ਰੇਟ ਹੈਗਾ ਇੱਕ ਸੌ ਦਸ ਰੁਪਈਏ। ਬਾਜ਼ਾਰ ਦੇ ਵਿੱਚ ਤੁਹਾਨੂੰ ਇਹ ਵੀ ਮੈਡੀਕਲ ਤੋਂ ਮਿਲੂਗਾ। ਇਹ ਮੈਡੀਕਲ 'ਤੇ ਆਮ ਨਹੀਂ ਮਿਲਦਾ ਗਾ, ਵੈਸੇ ਵੱਡੇ ਬਾਜ਼ਾਰਾਂ 'ਚੋਂ ਮਿਲ ਜਾਂਦਾ, ਕਈ ਵਾਰ ਛੋਟਾ ਸ਼ਹਿਰ ਹੁੰਦਾ ਉੱਥੋਂ ਨਹੀਂ ਵੀ ਮਿਲਦਾ, ਪਤਾ ਕਰ ਲਿਓ ਤੁਸੀਂ। ਹਾਈਔਰਾ ਕੇ mouth wash for sensitive teeth, zero alcohol ਹੈ ਇਹਦੇ 'ਚ, ਬਿਲਕੁਲ ਹੀ ਅਲਕੋਹਲ ਹੈ ਨਹੀਂ ਗਾ। ਆਮ ਤੁਸੀਂ ਦੇਖਿਆ ਹੋਣਾ ਜਿਹੜੇ ਮਾਊਥ ਵਾਸ਼ ਹੁੰਦੇ ਉਹਨਾਂ ਦੇ ਵਿੱਚ ਅਲਕੋਹਲ ਹੁੰਦਾ ਗਾ ਥੋੜ੍ਹਾ ਬਹੁਤਾ, ਇਹ ਜ਼ੀਰੋ ਅਲਕੋਹਲ ਆ ਇਹ। ਇਹ ਤਾਂ ਕਰਕੇ ਬਹੁਤ ਹੀ ਵਧੀਆ ਇਹ। ਇਹ ਪ੍ਰੋਡਕਟ ਤੁਸੀਂ ਜ਼ਰੂਰ ਇਹਨੂੰ ਯੂਜ਼ ਕਰਕੇ ਦੇਖਿਓ ਕਦੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਤੇ ਇਹ ਮੈਂ ਤੁਹਾਡੇ ਨਾਲ ਅੱਜ ਦੋ ਪ੍ਰੋਡਕਟ ਸੀਗੇ ਜਿਹੜੇ ਸ਼ੇਅਰ ਕਰਨੇ ਸੀਗੇ। ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਆਹ ਦੇਖ ਲਓ, ਇਹਦਾ ਨੇਮ ਆ ਸਪਾਰਕਲਿੰਗ ਵਾਈਟ ਟੂਥਪੇਸਟ, ਲਿਖਿਆ ਨਾ ਨੋ ਕੈਮੀਕਲ ਬਲੀਚ। ਤੇ ਰੇਟ ਆ ਗਿਆ ਇਹਦਾ ਪਚਾਨਵੇਂ ਰੁਪਈਏ, ਇਹ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ। ਤੇ ਆਹ ਹੈਗਾ ਹਾਈਔਰਾ ਕੇ ਦਾ ਮਾਊਥ ਵਾਸ਼, ਇਹ ਡੇਢ ਸੌ ਐਮ ਐਲ ਦੀ ਸ਼ੀਸ਼ੀ ਆਉਂਦੀ ਹੈਗੀ ਇੱਕ ਇਹ, ਤੇ ਇੱਕ ਆਹ ਜਿਹੜੀ ਪੇਸਟ ਹੈਗੀ ਇਹ ਵੀ ਡੇਢ ਸੌ ਗ੍ਰਾਮ ਦੀ ਆ। ਇਹ ਦੋ ਪ੍ਰੋਡਕਟ ਆ ਜਿਹੜੇ ਤੁਸੀਂ ਇਹ ਜ਼ਰੂਰ ਇਹ ਯੂਜ਼ ਕਰਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਹਫ਼ਤੇ ਬਾਅਦ। ਪਹਿਲੇ ਹਫ਼ਤਾ ਤੱਕ ਹੀ ਤੁਹਾਨੂੰ ਦੂਜੇ ਤੀਜੇ ਦਿਨ ਹੀ ਪਤਾ ਲੱਗ ਜਾਣਾ ਇਹਦਾ ਕਿੰਨਾ ਵਧੀਆ ਰਿਜ਼ਲਟ ਮਿਲਦਾ ਇਹਦਾ। ਦੰਦ ਆ ਜਿਹੜੇ ਤੁਹਾਨੂੰ ਨਾ ਕਿਤੋਂ ਸਾਫ਼ ਕਰਾਉਣ ਦੀ ਲੋੜ ਆ, ਨਾ ਕੋਈ ਹੋਰ ਕਰਨ ਦੀ ਲੋੜ ਆ, ਐਂ ਚਮਕਣਗੇ ਪੂਰੇ, ਲਿਸ਼ਕੋਰਾਂ ਮਾਰਨਗੇ, ਤੁਸੀਂ ਹੈਰਾਨ ਹੀ ਰਹਿ ਜਾਓਗੇ। ਨਾਲੇ ਜਿਹੜਾ ਮੁੱਲ ਤਾਂ ਜਿਹੜੀਆਂ ਦੂਜਿਆਂ ਬਾਜ਼ਾਰ ਤੋਂ ਲੈ ਕੇ ਆਉਂਦੇ ਇੰਨੇ ਦੀਆਂ ਹੀ ਮਿਲਦੀਆਂ ਤਕਰੀਬਨ, ਉਹ ਵੀ ਇਹ ਤੋਂ ਵੱਧ ਮਹਿੰਗੀਆਂ ਭਲਾ ਹੋਣ, ਘੱਟ ਨਹੀਂ ਹੈਗੀਆਂ, ਸਸਤੀਆਂ ਨਹੀਂ ਹੈਗੀਆਂ। ਤੁਸੀਂ ਇਹ ਪ੍ਰੋਡਕਟ ਨਾਲੇ ਤੁਹਾਡੇ ਦੰਦਾਂ ਨੂੰ ਸੇਫ ਰੱਖੂਗਾ ਇਹ। ਯਾਨੀ ਕਿ ਮੈਨੂੰ ਹੋ ਗਏ ਤਕਰੀਬਨ ਪਿਛਲੇ ਮੈਂ ਅੱਠ ਨੌ ਸਾਲਾਂ ਤੋਂ ਇਹੀ ਯੂਜ਼ ਕਰਦਾ ਆ ਰਿਹਾ ਅਤੇ ਰਿਜ਼ਲਟ ਜਮਾਂ ਓਕੇ ਰਿਪੋਰਟ ਮਿਲ ਰਿਹਾ ਮੈਨੂੰ ਇਹਦਾ। ਅਤੇ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਠੀਕ ਆ, ਧੰਨਵਾਦ ਸਾਰੇ ਵੀਰਾਂ ਦਾ, ਓਕੇ।